ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਬੁੱਤ ਨੂੰ ਅਪਮਾਨਿਤ ਕੀਤਾ ਗਿਆ, ਉਸ ਨੂੰ ਤੋੜਿਆ ਗਿਆ, ਇਸ ਦੇ ਨਾਲ ਹੀ ਸੰਵਿਧਾਨ ਦੀ ਕਾਪੀ ਨੂੰ ਵੀ ਸਾੜਿਆ ਗਿਆ। ਪਰ ਅਸੀਂ ਦੇਖ ਰਹੇ ਹਾਂ ਜ਼ਿਆਦਾਤਰ ਪੰਜਾਬ ਦੇ ਵਿੱਚ ਲੋਕੀ ਜ਼ਿਆਦਾ ਇਸ ਚੀਜ਼ ਨੂੰ ਅ, ਦਿਲੋਂ ਲੈ ਰਹੇ ਨੇ ਤੇ ਦਿਲ ਤੇ ਜ਼ਿਆਦਾ ਗੱਲਬਾਤ ਲੈ ਰਹੇ ਨੇ। ਕੀ ਲੱਗਦਾ ਹੈ ਕਿ ਇਹ ਕੋਈ ਅ, ਸਾਜ਼ਿਸ਼ ਰਚੀ ਗਈ ਸੀ?
ਬਿਲਕੁਲ ਮੈਡਮ, ਤੁਸੀਂ ਦੇਖਿਆ ਹੀ ਆ ਵੀ ਅਠਾਈ ਤਰੀਕ ਨੂੰ ਆਪਣੇ ਜਿਹੜਾ ਲੁਧਿਆਣੇ ਦੇ ਨਾਲ ਨਾਲ ਹੀ ਜਲੰਧਰ ਸ਼ਹਿਰ ਵੀ ਬੰਦ ਸੀ ਤੇ ਫਿਰੋਜ਼ਪੁਰ ਵੀ ਬੰਦ ਸੀ, ਕਪੂਰਥਲਾ ਵੀ ਬੰਦ ਸੀਗਾ ਤੇ ਹੋਰ ਕਈ ਸ਼ਹਿਰ ਬੰਦ ਸੀ। ਸੋ ਇਹ ਇਸ ਕਰਕੇ ਵੀ ਦੇਖੋ, ਬਾਬਾ ਸਾਹਿਬ ਦੀ ਜਿਹੜੀ ਸੋਚ ਸੀਗੀ ਵੀ ਆਪਾਂ ਨੇ ਉਹਨਾਂ ਨੇ ਸਾਰੇ ਹੀ ਧਰਮਾਂ ਦੇ ਲੋਕਾਂ ਨੂੰ ਇੱਕ ਸਮਾਨ ਸਮਝਿਆ, ਪਰ ਮੈਂ ਸਮਝਦਾ ਜਿਹੜੇ ਇਦਾਂ ਦੇ ਕੋਈ ਸ਼ਰਾਰਤੀ ਅਨਸਰ ਆ, ਜਿਹੜੇ ਘਟੀਆ ਸੋਚ ਦੇ ਮਾਲਕ ਨੇ, ਜਿਨ੍ਹਾਂ ਨੇ ਬਾਬਾ ਸਾਹਿਬ ਦੀ ਮੂਰਤੀ ਨਾਲ ਜਿਹੜੀ ਆ ਛੇੜਛਾੜ ਕੀਤੀ ਤੇ ਸੰਵਿਧਾਨ ਨੂੰ ਅੱਗ ਲਗਾਈ। ਜਦੋਂ ਬਾਬਾ ਸਾਹਿਬ ਨੇ ਸੰਵਿਧਾਨ ਬਣਾਇਆ ਸੀਗਾ, ਉਹਨਾਂ ਨੇ ਉਹ ਹਰ ਇੱਕ ਵਰਗ ਦੇ ਜਿਹੜੇ ਲੋਕ ਆ ਉਹਨਾਂ ਦੇ ਬਰਾਬਰ ਲਈ ਬਣਾਇਆ ਸੀਗਾ, ਵੀ ਇਹ ਨਹੀਂ ਸੀ ਵੀ ਇਕੱਲੇ ਦਲਿਤ ਸਮਾਜ ਨੂੰ ਉੱਚਾਪਨ ਦਿਖਾਇਆ ਜਾਵੇ ਤੇ ਬਾਕੀ ਵਰਗ ਦੇ ਲੋਕਾਂ ਨੂੰ ਨੀਵਾਂ ਦਿਖਾਇਆ ਜਾਵੇ।
ਜਿਹੜੀ ਐਨਐਸਏ ਲਗਾਉਣ ਦੀ ਮੰਗ ਕੀਤੀ ਜਾ ਰਹੀ ਹੈ, ਉਹ ਹਾਲੇ ਤੱਕ ਪੂਰੀ ਕਿਉਂ ਨਹੀਂ ਹੋਈ?
ਤੁਸੀਂ ਦੇਖੋ ਕਿੱਡਾ ਜ਼ੋਰਦਾਰ ਪ੍ਰਦਰਸ਼ਨ ਹੋਇਆ ਪੰਜਾਬ ਦੇ ਵਿੱਚ, ਪੁਲਿਸ ਦੇ ਕੰਨ ਤੱਕ ਹਾਲੇ ਤੱਕ ਨਹੀਂ ਮੇਰੇ ਹਿਸਾਬ ਨਾਲ ਕੋਈ ਜੂੰ ਸਰਕੀ।
ਸੰਵਿਧਾਨ ਤਾਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਪੂਰੇ ਸਮਾਜ ਲਈ ਰੱਖਿਆ, ਸਿਰਫ ਅ, ਇੱਕ ਇੱਕ ਵਰਗ ਨਹੀਂ ਲਈ, ਪੂਰੇ ਵਰਗ ਲਈ ਰੱਖਿਆ ਹੈ। ਤੇ ਤੁਹਾਨੂੰ ਕੀ ਲੱਗਦਾ ਹੈ ਕਿ ਸਾਰੇ ਲੋਕਾਂ ਨੂੰ ਮਿਲ ਕੇ ਇਸ ਮੁਹਿੰਮ ਦੇ ਵਿੱਚ ਹਿੱਸਾ ਲੈਣਾ ਚਾਹੀਦਾ?
ਬਿਲਕੁਲ, ਮੈਂ ਤੁਹਾਨੂੰ ਉਹੀ ਦੱਸਦਾ ਪਿਆ ਸੀ ਵੀ ਪਚਾਨਵੇਂ ਵਾਰਡਾਂ ਚੋਂ ਕੋਈ ਕੌਂਸਲਰ ਨਹੀਂ ਪਹੁੰਚਿਆ। ਛੇ ਕੌਂਸਟੀਚੁਐਂਸੀਆਂ ਨੇ ਲੁਧਿਆਣੇ ਦੀ ਐਮਐਲਏ, ਉਹਨਾਂ ਚੋਂ ਇੱਕ ਵੀ ਜਿਹੜਾ ਐਮਐਲਏ ਆ ਇਸ ਧਰਨੇ ਦੇ ਵਿੱਚ ਨਹੀਂ ਪਹੁੰਚਿਆ।
ਜਿਵੇਂ ਸ਼ਾਂਤੀਮਈ ਢੰਗ ਨਾਲ ਇਸ ਵੇਲੇ ਤਾਂ ਕਾਫੀ ਜ਼ਿਆਦਾ ਸ਼ਾਂਤੀਮਈ ਢੰਗ ਨਾਲ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕੀ ਲੱਗਦਾ ਹੈ ਅੱਗੇ ਜਾ ਕੇ ਮਾਹੌਲ ਖਰਾਬ ਹੋਏਗਾ? ਕਿਉਂ?
ਬਿਲਕੁਲ ਮਾਹੌਲ ਖਰਾਬ ਹੋਊਗਾ।
Punjab Headline ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਨਲਿਨੀ ਸਵਾਗਤ ਕਰਦੀ ਹਾਂ। ਛੱਬੀ ਜਨਵਰੀ ਗਣਤੰਤਰ ਦਿਵਸ ਵਾਲੇ ਦਿਨ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ, ਜਿਸ ਨੇ ਪੂਰੇ ਦੇਸ਼ ਨੂੰ ਝੰਜੋੜ ਕੇ ਰੱਖ ਦਿੱਤਾ। ਜਿਸ ਦਿਨ ਅ, ਪੂਰਾ ਦੇਸ਼ ਗਣਤੰਤਰ ਦਿਵਸ ਮਨਾ ਰਿਹਾ ਸੀ, ਉਸੇ ਦਿਨ ਅੰਮ੍ਰਿਤਸਰ ਵਿਖੇ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਬੁੱਤ ਨੂੰ ਅਪਮਾਨਿਤ ਕੀਤਾ ਗਿਆ, ਉਸ ਨੂੰ ਤੋੜਿਆ ਗਿਆ, ਇਸ ਦੇ ਨਾਲ ਹੀ ਸੰਵਿਧਾਨ ਦੀ ਕਾਪੀ ਨੂੰ ਵੀ ਸਾੜਿਆ ਗਿਆ। ਸਾਡੇ ਨਾਲ ਅਮਨ ਬੱਸੀ ਮੌਜੂਦ ਨੇ, ਜੋ ਕਿ ਲਗਾਤਾਰ ਇਸ ਦੇ ਰੋਸ ਵਜੋਂ ਬੋਲ ਰਹੇ ਨੇ। ਸਰ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਲੁਧਿਆਣਾ ਦੇ ਘੰਟਾਘਰ ਚੌਕ ਵਿੱਚ ਕੁਝ ਦਿਨ ਪਹਿਲਾਂ ਇੱਥੇ ਪ੍ਰਦਰਸ਼ਨ ਵੀ ਕੀਤਾ ਗਿਆ ਸੀ, ਪ੍ਰਸ਼ਾਸਨ ਤੋਂ ਮੰਗ ਵੀ ਕੀਤੀ ਗਈ ਸੀ ਕਿ ਆਰੋਪੀ ਤੇ ਐਨਐਸਏ ਲਗਾਇਆ ਜਾਏ ਤੇ ਉਸ ਦਿਨ ਡੀਸੀਪੀ ਵੀ ਪਹੁੰਚੇ ਸੀਗੇ, ਜਿਨ੍ਹਾਂ ਨੇ ਆਸ਼ਵਾਸਨ ਵੀ ਦਿੱਤਾ ਸੀਗਾ ਕਿ ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਕੇ ਕੋਈ ਨਾ ਕੋਈ ਸਿੱਟਾ ਜ਼ਰੂਰ ਨਿਕਾਲਿਆ ਜਾਏਗਾ, ਤੇ ਕੋਈ ਕੁਝ ਸਿੱਟਾ ਹਲੇ ਤੱਕ ਨਿਕਲਿਆ ਜਾਂ ਨਹੀਂ?
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਵਾਂ Punjab Headline ਦਾ ਤੁਸੀਂ ਮੈਡਮ ਦੇਖਿਆ ਹੀ ਆ ਵੀ ਅਠਾਈ ਤਰੀਕ ਨੂੰ ਸਮੁੱਚੇ ਸਮਾਜ ਵੱਲੋਂ ਜਿਹੜਾ ਲੁਧਿਆਣਾ ਬੰਦ ਕੀਤਾ ਗਿਆ ਸੀ, ਉਹਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਵੀ ਆਏ ਸੀ। ਪਰ ਮੈਂ ਸਮਝਦਾ ਵੀ ਜਿਹੜੀ ਉਹਨਾਂ ਦੀ ਜਿਹੜੀ ਰਿਪੋਰਟ ਆ ਸ਼ਾਮ ਤੱਕ ਆ ਜਾਣੀ ਚਾਹੀਦੀ ਸੀ ਤੇ ਅੱਜ ਇਕੱਤੀ ਤਰੀਕ ਹੋ ਗਈ ਆ, ਸਾਡੇ ਤੱਕ ਜਿਹੜਾ ਕੋਈ ਅਗਲਾ ਉਹਨਾਂ ਦਾ ਮੈਸੇਜ ਆ ਉਹ ਹਲੇ ਤੱਕ ਨਹੀਂ ਪਹੁੰਚਿਆ।
ਜੀ, ਤੁਸੀਂ ਲਾਈਵ ਹੋ ਕੇ ਇੱਕ ਹੋਰ ਗੱਲ ਕਹੀ ਹੈ ਕਿ ਦੋ ਫਰਵਰੀ ਨੂੰ ਅੰਮ੍ਰਿਤਸਰ ਵਿੱਚ ਸਾਰੇ ਲੋਕ ਇਕੱਠੇ ਹੋਣਗੇ ਤੇ ਮੀਟਿੰਗ ਕਰਨਗੇ। ਕਿਸ ਇਸ ਮੀਟਿੰਗ ਦੇ ਵਿੱਚ ਕੀ ਕੁਝ ਫਿਰ ਪਲਾਨ ਰਹਿਣ ਵਾਲਾ ਹੈ?
ਦੇਖੋ ਮੈਡਮ, ਇਹ ਜਿਹੜੀ ਮੀਟਿੰਗ ਆ ਸਾਡੇ ਸਮੁੱਚੇ ਜਿਹੜਾ ਸੰਤ ਸਮਾਜ ਅੰਮ੍ਰਿਤਸਰ ਤੀਰਥ ਤੋਂ ਜਿਹੜੀ ਇਹ ਮੀਟਿੰਗ ਦੀ ਜਿਹੜੀ ਆ ਕਾਲ ਆ ਉਹ ਆਈ ਆ, ਜਿਹਦੇ ਵਿੱਚ ਅਸੀਂ ਸਾਰਿਆਂ ਨੇ ਹੀ ਸਾਰਿਆਂ ਨੂੰ ਬੇਨਤੀ ਕੀਤੀ ਆ ਵੀ ਦੋ ਤਰੀਕ ਨੂੰ ਫਰਵਰੀ ਨੂੰ ਜਿਹੜਾ ਭਗਵਾਨ ਵਾਲਮੀਕੀ ਤੀਰਥ ਤੇ ਪਹੁੰਚ ਕੇ ਇੱਕ ਵਿਸ਼ਾਲ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸੰਤ ਸਮਾਜ ਵੱਲੋਂ ਫੈਸਲਾ ਲਿਆ ਜਾਊਗਾ ਵੀ ਜਿਹੜੀ ਅਗਲੀ ਆਪਾਂ ਨੂੰ ਰਣਨੀਤੀ ਕੀ ਕਰਨੀ ਚਾਹੀਦੀ ਹੈ।
ਜੀ, ਅਸੀਂ ਦੇਖ ਰਹੇ ਹਾਂ ਕਿ ਇਹ ਅਪਮਾਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਬਹੁਤ ਹੀ ਜ਼ਿਆਦਾ ਝੰਜੋੜ ਦੇਣ ਵਾਲਾ ਹੈ ਤੇ ਪੂਰੇ ਭਾਰਤ ਦੇ ਵਿੱਚ ਰੋਸ਼, ਇਸ ਦਾ ਰੋਸ਼ ਦੇਖਣ ਨੂੰ ਮਿਲ ਰਿਹਾ ਹੈ। ਪਰ ਅਸੀਂ ਦੇਖ ਰਹੇ ਹਾਂ ਜ਼ਿਆਦਾਤਰ ਪੰਜਾਬ ਦੇ ਵਿੱਚ ਲੋਕੀ ਜ਼ਿਆਦਾ ਇਸ ਚੀਜ਼ ਨੂੰ ਦਿਲੋਂ ਲੈ ਰਹੇ ਨੇ ਤੇ ਦਿਲ ਤੇ ਜ਼ਿਆਦਾ ਗੱਲਬਾਤ ਲੈ ਰਹੇ ਨੇ। ਕੀ ਲੱਗਦਾ ਹੈ ਕਿ ਇਹ ਕੋਈ ਸਾਜ਼ਿਸ਼ ਰਚੀ ਗਈ ਸੀ?
ਬਿਲਕੁਲ ਮੈਡਮ, ਤੁਸੀਂ ਦੇਖਿਆ ਹੀ ਆ ਵੀ ਅਠਾਈ ਤਰੀਕ ਨੂੰ ਆਪਣੇ ਜਿਹੜਾ ਲੁਧਿਆਣੇ ਦੇ ਨਾਲ ਨਾਲ ਹੀ ਜਲੰਧਰ ਸ਼ਹਿਰ ਵੀ ਬੰਦ ਸੀ ਤੇ ਫਿਰੋਜ਼ਪੁਰ ਵੀ ਬੰਦ ਸੀ, ਕਪੂਰਥਲਾ ਵੀ ਬੰਦ ਸੀਗਾ ਤੇ ਹੋਰ ਕਈ ਸ਼ਹਿਰ ਬੰਦ ਸੀ। ਤੇ ਉਸ ਤੋਂ ਬਾਅਦ ਵੀ ਜਿਹੜਾ ਦੇਖ ਕੇ ਨਾਲ ਦੀ ਨਾਲ ਹੀ ਤੇ ਉਨੱਤੀ ਤਰੀਕ ਨੂੰ ਵੀ ਕਈ ਜ਼ਿਲ੍ਹੇ ਬੰਦ ਹੋਏ ਨੇ, ਅੱਜ ਵੀ ਮੇਰੇ ਹਿਸਾਬ ਨਾਲ ਕਈ ਜ਼ਿਲ੍ਹੇ ਬੰਦ ਨੇ। ਸੋ ਇਹ ਇਸ ਕਰਕੇ ਵੀ ਦੇਖੋ ਬਾਬਾ ਸਾਹਿਬ ਦੀ ਜਿਹੜੀ ਸੋਚ ਸੀਗੀ ਵੀ ਆਪਾਂ ਨੇ ਉਹਨਾਂ ਨੇ ਸਾਰੇ ਹੀ ਧਰਮਾਂ ਦੇ ਲੋਕਾਂ ਨੂੰ ਇੱਕ ਸਨਮਾਨ ਸਮਝਿਆ, ਪਰ ਮੈਂ ਸਮਝਦਾ ਜਿਹੜੇ ਇੱਦਾਂ ਦੇ ਕੋਈ ਸ਼ਰਾਰਤੀ ਅਨਸਰ ਆ, ਜਿਹੜੇ ਘਟੀਆ ਸੋਚ ਦੇ ਮਾਲਕ ਨੇ, ਜਿਨ੍ਹਾਂ ਨੇ ਬਾਬਾ ਸਾਹਿਬ ਦੀ ਮੂਰਤੀ ਨਾਲ ਜਿਹੜੀ ਆ ਛੇੜਛਾੜ ਕੀਤੀ ਤੇ ਸੰਵਿਧਾਨ ਨੂੰ ਅੱਗ ਲਗਾਈ। ਜਦੋਂ ਬਾਬਾ ਸਾਹਿਬ ਨੇ ਸੰਵਿਧਾਨ ਬਣਾਇਆ ਸੀਗਾ, ਉਹਨਾਂ ਨੇ ਉਹ ਹਰ ਇੱਕ ਵਰਗ ਦੇ ਜਿਹੜੇ ਲੋਕ ਆ ਉਹਨਾਂ ਦੇ ਬਰਾਬਰ ਲਈ ਬਣਾਇਆ ਸੀਗਾ, ਵੀ ਇਹ ਨਹੀਂ ਸੀ ਵੀ ਇਕੱਲੇ ਦਲਿਤ ਸਮਾਜ ਨੂੰ ਉੱਚਾਪਨ ਦਿਖਾਇਆ ਜਾਵੇ ਤੇ ਬਾਕੀ ਵਰਗ ਦੇ ਲੋਕਾਂ ਨੂੰ ਨੀਵਾਂ ਦਿਖਾਇਆ ਜਾਵੇ। ਉਹ ਜਿਹੜਾ ਸੰਵਿਧਾਨ ਬਣਾਇਆ ਗਿਆ ਸੀ ਉਹ ਸਾਰੇ ਧਰਮਾਂ ਦੇ ਲੋਕਾਂ ਲਈ ਇੱਕ ਬਰਾਬਰ ਸੀ। ਫਿਰ ਵੀ ਕੁਝ ਘਟੀਆ ਸੋਚ ਦੇ ਮਾਲਕ ਨੇ ਜਿਹੜੇ ਸੰਵਿਧਾਨ ਨੂੰ ਮੰਨਣਾ ਨਹੀਂ ਪਸੰਦ ਕਰਦੇ।
ਜੀ, ਜਿਹੜੀ ਐਨਐਸਏ ਲਗਾਉਣ ਦੀ ਮੰਗ ਕੀਤੀ ਜਾ ਰਹੀ ਹੈ ਉਹ ਹਾਲੇ ਤੱਕ ਪੂਰੀ ਕਿਉਂ ਨਹੀਂ ਹੋਈ?
ਤੁਸੀਂ ਦੇਖੋ ਕਿੱਡਾ ਜ਼ੋਰਦਾਰ ਪ੍ਰਦਰਸ਼ਨ ਹੋਇਆ ਪੰਜਾਬ ਦੇ ਵਿੱਚ, ਪੁਲਿਸ ਦੇ ਕੰਨ ਤੱਕ ਹਾਲੇ ਤੱਕ ਨਹੀਂ ਮੇਰੇ ਹਿਸਾਬ ਨਾਲ ਕੋਈ ਜੂੰ ਸਰਕੀ। ਪੁਲਿਸ ਪ੍ਰਸ਼ਾਸਨ ਛੱਡੋ ਤੁਸੀਂ, ਡੀਜੀਪੀ ਪੰਜਾਬ, ਮੁੱਖ ਮੰਤਰੀ ਪੰਜਾਬ, ਇੱਕ ਵੀ ਬਿਆਨ ਉਸ ਤੋਂ ਬਾਅਦ ਆਇਆ ਇੱਕ? ਬਸ ਤੁਸੀਂ ਇਹ ਦੇਖੋ, ਉਹਨਾਂ ਨੇ ਇੱਕ ਨਾਮ ਦੀ ਫੋਟੋਆਂ ਵਾ ਜਿਹੜੀ ਬਾਬਾ ਸਾਹਿਬ ਦੀ ਆਪਣੇ ਆਫਿਸਾਂ ਦੇ ਵਿੱਚ ਲਗਾਈ ਹੋਈ ਆ। ਪਚਾਨਵੇਂ ਲੁਧਿਆਣਾ ਦੇ ਕੌਂਸਲਰ ਨੇ, ਸਿਰਫ ਉਹਦੇ ਚੋਂ ਦੋ ਜਾਂ ਤਿੰਨ ਕੌਂਸਲਰ ਜਿਹੜੇ ਐਸਸੀ ਸਮਾਜ ਦੇ ਇਸ ਧਰਨੇ 'ਚ ਪਹੁੰਚੇ ਨੇ, ਬਾਕੀ ਕਿੱਥੇ ਸੀ?
ਸੰਵਿਧਾਨ ਤਾਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਪੂਰੇ ਸਮਾਜ ਲਈ ਰੱਖਿਆ, ਸਿਰਫ ਇੱਕ ਇੱਕ ਵਰਗ ਨਹੀਂ ਲਈ, ਪੂਰੇ ਵਰਗ ਲਈ ਰੱਖਿਆ ਹੈ, ਤੇ ਤੁਹਾਨੂੰ ਕੀ ਲੱਗਦਾ ਹੈ ਕਿ ਸਾਰੇ ਲੋਕਾਂ ਨੂੰ ਮਿਲ ਕੇ ਇਸ ਮੁਹਿੰਮ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈ?
ਬਿਲਕੁਲ, ਮੈਂ ਤੁਹਾਨੂੰ ਉਹੀ ਦੱਸਦਾ ਪਿਆ ਸੀ ਵੀ ਪਚਾਨਵੇਂ ਵਾਰਡਾਂ 'ਚੋਂ ਕੋਈ ਕੌਂਸਲਰ ਨਹੀਂ ਪਹੁੰਚਿਆ। ਛੇ ਕੌਂਸਟੀਚੁਐਂਸੀਆਂ ਨੇ ਲੁਧਿਆਣੇ ਦੀ ਐਮਐਲਏ, ਉਹਨਾਂ 'ਚੋਂ ਇੱਕ ਵੀ ਜਿਹੜਾ ਐਮਐਲਏ ਆ ਇਸ ਧਰਨੇ ਦੇ ਵਿੱਚ ਨਹੀਂ ਪਹੁੰਚਿਆ।
ਇਹਨਾਂ ਦਾ ਬਿਆਨ ਵੀ ਨਹੀਂ ਸਾਹਮਣੇ।
ਬਿਲਕੁਲ ਨਹੀਂ ਜੀ, ਕੋਈ ਬਿਆਨ ਨਹੀਂ ਸਾਹਮਣੇ ਆਇਆ, ਕੋਈ ਉਹਨਾਂ ਨੇ ਜਿਹੜੇ ਉੱਚ ਅਧਿਕਾਰੀਆਂ ਨੂੰ ਜਾਂਚ ਦੀ ਨਹੀਂ ਮੰਗ ਕੀਤੀ ਆ। ਇਸ ਕਰਕੇ ਤੁਸੀਂ ਇਹ ਦੇਖੋ, ਇਹ ਸਿਰਫ ਤੇ ਸਿਰਫ ਲੋਕ ਦਿਖਾਵਾ ਕਰਦੇ ਨੇ ਵੀ ਅਸੀਂ ਬਾਬਾ ਸਾਹਿਬ ਦੀ ਫੋਟੋ ਲਗਾਤੀ ਆ ਤੇ ਦਲਿਤ ਸਮਾਜ ਨੂੰ ਖੁਸ਼ ਕਰਨ ਲਈ ਜਿਹੜੀ ਇਹਨਾਂ ਨੇ ਇਹ ਸਕੀਮਾਂ ਨੂੰ ਵਰਤਦੇ ਨੇ।
ਜੀ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਹੀ ਦੇਣ ਹੈ ਕਿ ਅੱਜ ਸਾਰੇ ਲੋਕ ਇੱਕ ਸਮਾਨ ਨੇ ਤੇ ਇੱਕ ਦੂਜੇ ਨਾਲ ਪਿਆਰ ਨਾਲ ਰਹਿ ਰਹੇ ਨੇ ਤੇ ਸਾਰੇ ਧਰਮਾਂ ਨੂੰ ਬਰਾਬਰ ਅਧਿਕਾਰ ਦਿੱਤਾ ਹੈ, ਸਾਰੇ ਲੋਕਾਂ ਨੂੰ ਬਰਾਬਰ ਅਧਿਕਾਰ ਦਿੱਤਾ ਹੈ। ਪਰ ਫਿਰ ਵੀ ਕਿਤੇ ਨਾ ਕਿਤੇ ਅਸੀਂ ਦੇਖ ਰਹੇ ਹਾਂ ਕਿ ਇਹ ਸਿਰਫ ਇੱਕ ਦੂਜੇ ਵਰਗ ਦੇ ਲੋਕ ਹੀ ਜ਼ਿਆਦਾ ਇਸ ਚੀਜ਼ ਨੂੰ ਮਹੱਤਤਾ ਦੇ ਰਹੇ ਨੇ ਤੇ ਬਾਕੀ ਨਹੀਂ। ਇਸ ਦੇ ਪਿੱਛੇ ਤੁਸੀਂ ਕਾਰਨ ਕੀ ਸਮਝ ਰਹੇ ਹੋ?
ਕਾਰਨ ਤਾਂ ਦੇਖੋ ਕੋਈ ਇੱਦਾਂ ਕੋਈ ਵੱਡੀ ਗੱਲ ਨਹੀਂ ਆ, ਅਸੀਂ ਤਾਂ ਹਰੇਕ ਵਰਗ ਦੇ ਲੋਕਾਂ ਨੂੰ ਆਪਣਾ ਭਰਾਵਾਂ ਵਾਂਗੂ ਸਤਿਕਾਰ ਦਿੰਦੇ ਆ। ਤੁਸੀਂ ਦੇਖਿਆ ਹੀ ਆ ਉਸ ਦਿਨ ਬੰਦ ਦੀ ਕਾਲ ਦੇ ਵਿੱਚ ਵੀ ਕੋਈ ਅਸੀਂ ਬਾਜ਼ਾਰ ਬੰਦ ਨਹੀਂ ਕਰਵਾਉਣ ਗਏ ਸੀਗੇ। ਸੋ ਜਿੰਨਾ ਲੁਧਿਆਣੇ ਸ਼ਹਿਰ ਦਾ ਵਪਾਰੀ ਆ, ਹਿੰਦੂ ਸਮਾਜ ਆ, ਸਿੱਖ ਸਮਾਜ ਆ, ਈਸਾਈ ਸਮਾਜ ਆ, ਮੁਸਲਿਮ ਸਮਾਜ ਆ, ਉਹਨਾਂ ਸਾਰਿਆਂ ਨੇ ਸਾਡਾ ਸਾਥ ਦਿੱਤਾ ਤੇ ਉਹਨਾਂ ਨੇ ਇਸ ਪ੍ਰਦਰਸ਼ਨ ਦੇ ਵਿੱਚ ਆਪਣੀਆਂ ਦੁਕਾਨਾਂ ਨੂੰ ਆਪ ਬੰਦ ਕਰਕੇ ਇਸ ਗੱਲ ਦਾ ਰੋਸ ਜਤਾਇਆ ਵੀ ਜਿਹੜੇ ਬਾਬਾ ਸਾਹਿਬ ਦੀ ਸਟੈਚੂ ਨਾਲ ਘਟਨਾ ਹੋਈ, ਇੱਕ ਬਹੁਤ ਨਿੰਦਣਯੋਗ ਗੱਲ ਆ, ਵੀ ਸਾਰੇ ਅਸੀਂ ਲੋਕ ਤੁਹਾਡੇ ਨਾਲ ਆ। ਉਹਨਾਂ ਨੇ ਸਾਨੂੰ ਫੋਨ ਵੀ ਕੀਤੇ, ਮੈਸੇਜ ਵੀ ਆਏ ਵੀ ਜਿੱਥੇ ਸਾਡੀ ਜ਼ਰੂਰਤ ਪਊਗੀ ਅਸੀਂ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਨਾਲ ਖੜਾਂਗੇ, ਤੇ ਉਹ ਖੜੇ ਵੀ ਸੀ ਉਸ ਦਿਨ।
ਜਿਵੇਂ ਸ਼ਾਂਤੀਮਈ ਢੰਗ ਨਾਲ ਇਸ ਵੇਲੇ ਤਾਂ ਕਾਫੀ ਜ਼ਿਆਦਾ ਸ਼ਾਂਤੀਮਈ ਢੰਗ ਨਾਲ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕੀ ਲੱਗਦਾ ਹੈ ਅੱਗੇ ਜਾ ਕੇ ਮਾਹੌਲ ਖਰਾਬ ਹੋਏਗਾ? ਕਿਉਂ?
ਬਿਲਕੁਲ ਜੀ, ਬਿਲਕੁਲ ਮਾਹੌਲ ਖਰਾਬ ਹੋਊਗਾ ਜਦੋਂ ਤੱਕ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਨਹੀਂ ਮੰਨੀਆਂ ਜਾਂਦੀਆਂ। ਹੁਣ ਤਾਂ ਅਸੀਂ ਸ਼ਾਂਤਪੂਰਨ ਤਰੀਕੇ ਦੇ ਨਾਲ ਬੈਠੇ ਸੀ, ਜੋ ਸਾਡਾ ਸੰਤ ਸਮਾਜ ਨੇ ਅਗਲਾ ਫੈਸਲਾ ਲੈ ਲਿਆ, ਇਹ ਤਾਂ ਚਲੋ ਅਸੀਂ ਸਵੇਰੇ ਮਾਰਨਿੰਗ ਤੋਂ ਲੈ ਕੇ ਸ਼ਾਮੀ ਪੰਜ ਵਜੇ ਤੱਕ ਦੀ ਕਾਲ ਸੀ, ਫਿਰ ਅਸੀਂ ਅਣਮਿੱਥੇ ਸਮੇਂ ਤੱਕ ਵੀ ਬੈਠ ਸਕਦੇ ਹਾਂ।
ਜੀ, ਤੇ ਐਨਐਸਏ ਹੀ ਕਿਉਂ ਲਗਾਈ ਲਗਾਉਣ ਦੀ ਤੁਸੀਂ ਮੰਗ ਕਰ ਰਹੇ ਹੋ, ਕੋਈ ਹੋਰ ਮੰਗ ਕਿਉਂ ਨਹੀਂ?
ਦੇਖੋ, ਐਨਐਸਏ ਲੱਗਣੀ ਚਾਹੀਦੀ ਆ। ਜਿੰਨੇ ਪੰਜਾਬ ਦੇ ਵਿੱਚ ਜਿਹੜੇ ਮੈਂ ਸਮਝਦਾ ਵਾਂ ਦੇਸ਼ ਦਰੋਹੀ ਨੇ, ਉਹਨਾਂ ਦੇ ਐਨਐਸਏ ਲੱਗੀ ਹੋਈ ਆ, ਕਿਉਂਕਿ ਇਹ ਦੇਸ਼ ਦਰੋਹੀ ਆ, ਕਿਉਂਕਿ ਜਿਹੜਾ ਦੇਸ਼ ਦੇ ਸੰਵਿਧਾਨ ਨੂੰ ਹੀ ਨਹੀਂ ਮੰਨਦਾ ਉਹ ਦੇਸ਼ ਦਰੋਹੀ ਹੋਇਆ। ਸੋ ਜਿਹੜੇ ਦੇਸ਼ ਦਰੋਹੀ ਆ ਉਹ ਤੇ ਐਨਐਸਏ ਹੀ ਲੱਗੂਗੀ ਤੇ ਜਿਹੜਾ ਉਹਨੂੰ ਆ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਜਾਊਗਾ, ਤਾਂ ਜਿਹੜਾ ਸਾਡੇ ਸਮਾਜ ਦੇ ਭਾਈਚਾਰੇ ਦੇ ਵਿੱਚ ਮਾਹੌਲ ਆ ਜਿਹੜਾ ਉਹ ਸ਼ਾਂਤੀਪੂਰਵਕ ਬਣੂਗਾ, ਨਹੀਂ ਤਾਂ ਜਿਹੜਾ ਮਾਹੌਲ ਆ ਮੈਡਮ ਹੋਰ ਖਰਾਬ ਹੋਊਗਾ।
ਕਈ ਲੋਕੀ ਕਹਿ ਰਹੇ ਨੇ ਕਿ ਜਿਸ ਸ਼ਖਸ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਉਹ ਉਸਦਾ ਦਿਮਾਗੀ ਸੰਤੁਲਨ ਸਹੀ ਨਹੀਂ ਹੈ। ਇਸ ਚੀਜ਼ ਨੂੰ ਸਹੀ ਸਮਝ ਰਹੇ ਹੋ?
ਤੁਸੀਂ ਇਹ ਦੇਖੋ, ਜੇ ਉਹਦਾ ਦਿਮਾਗੀ ਸੰਤੁਲਨ ਨਹੀਂ ਠੀਕ ਆ, ਉਹ ਦਰਬਾਰ ਸਾਹਿਬ ਦੇ ਕੋਲ ਮਹਾਰਾਜਾ ਰਣਜੀਤ ਸਿੰਘ ਜੀ ਦਾ ਵੀ ਸਟੈਚੂ ਆ, ਅਤੇ ਉਹ ਉੱਥੇ ਹੋਰ ਵੀ ਕਈ ਸਟੈਚੂ ਲੱਗੇ ਹੋਏ ਨੇ। ਉਹਨੇ ਆਪਣੀ ਮਾਂ ਦਾ ਨਹੀਂ ਸਿਰ ਪਾੜਤਾ ਜੀ, ਆਪਣੇ ਆਪ ਨੂੰ ਨਹੀਂ ਕੁਝ ਕਰ ਲਿਆ, ਆਪਣੇ ਆਪ ਨੂੰ ਨਹੀਂ ਅੱਗ ਲਗਾ ਲਈ। ਇਹ ਕਹਿਣ ਦੀ ਗੱਲਾਂ ਹੁੰਦੀਆਂ ਨੇ ਵੀ ਜਦੋਂ ਵੀ ਪੁਲਿਸ ਕੋਈ ਬੰਦੇ ਨੂੰ ਫੜਦੀ ਨਾ, ਬਾਅਦ ਚੋਂ ਕਹਿ ਦਿੰਦੀ ਵੀ ਉਹਦਾ ਦਿਮਾਗ ਦਾ ਜਿਹੜਾ ਸੰਤੁਲਨ ਆ ਉਹ ਠੀਕ ਨਹੀਂ ਆ। ਤੁਸੀਂ ਇਹ ਦੇਖੋ, ਚਾਰ ਮਹੀਨੇ ਪਹਿਲਾਂ ਉਹ ਦੁਬਈ ਤੋਂ ਇੱਥੇ ਆਇਆ, ਠੀਕ ਹੈ ਜੀ। ਦੁਬਈ ਤੋਂ ਆਂਦੇ ਸਾਰ ਹੀ ਉਹਨੇ ਛੱਬੀ ਤਰੀਕ ਨੂੰ ਹੀ ਕਿਉਂ ਜਿਹੜਾ ਸੰਵਿਧਾਨ ਨੂੰ ਜਿਹੜੀ ਅੱਗ ਲਗਾਈ ਗਈ, ਛੱਬੀ ਤਰੀਕ ਨੂੰ ਹੀ ਕਿਉਂ ਤੋੜਿਆ ਗਿਆ? ਇਹ ਇੱਕ ਡਰ ਦਾ ਜਿਹੜਾ ਮਾਹੌਲ ਆ ਉਹ ਪੰਜਾਬ ਦੇ ਵਿੱਚ ਪੈਦਾ ਕਰਨਾ ਚਾਹੁੰਦੇ ਸੀ ਵੀ ਲੋਕ ਛੱਬੀ ਤਰੀਕ ਜਿਹੜਾ ਵਾ ਉਹ ਨਾ ਮਨਾਉਣ, ਤੇ ਇਸ ਕਰਕੇ ਜਿਹੜੀ ਆ ਉਹਨਾਂ ਨੇ ਜਿਹੜੀ ਆ ਏਜੰਸੀਆਂ ਵੱਲੋਂ ਜਿਹੜਾ ਇਹ ਬੰਦਾ ਭੇਜਿਆ ਗਿਆ ਵਾ, ਜਿਹੜੀ ਇਹ ਸ਼ਰਾਰਤਾਂ ਕੀਤੀ ਗਈ ਸੀ। ਤੇ ਤੁਸੀਂ ਇੱਕ ਹੋਰ ਚੀਜ਼ ਦੇਖੋ, ਜਦੋਂ ਇਹ ਤੋਂ ਗਿਆ ਸੀ ਉਹ ਮੋਨਾ ਸੀ, ਫਿਰ ਉਹਦੇ ਦੇਖੋ ਤੁਸੀਂ ਕਿੰਨੇ ਵਧੀਆ ਪਲੈਨਿੰਗ ਦੇ ਨਾਲ ਉਹਦੇ ਸਿਰ ਤੇ ਦਸਤਾਰ ਸਜਾਈ ਗਈ ਆ ਵੀ ਜਿਹੜਾ ਵਾਲਮੀਕ ਤੇ ਸਿੱਖ ਭਾਈਚਾਰਾ ਜਿਹੜਾ ਆਪਸ 'ਚ ਲੜੇ, ਜਿਹੜਾ ਪੰਜਾਬ ਦਾ ਜਿਹੜਾ ਮਾਹੌਲ ਆ ਉਹ ਖਰਾਬ ਹੋਵੇ।
ਦੋ ਤਰੀਕ ਨੂੰ ਜੋ ਮੀਟਿੰਗ ਹੋਣ ਜਾ ਰਹੀ ਹੈ, ਉਹ ਅੰਮ੍ਰਿਤਸਰ ਵਿੱਚ ਹੋਣ ਜਾ ਰਹੀ ਹੈ?
ਜੀ, ਉਹ ਅੰਮ੍ਰਿਤਸਰ ਦੇ ਜਿਹੜਾ ਭਗਵਾਨ ਵਾਲਮੀਕੀ ਤੀਰਥ ਬਣਿਆ ਹੋਇਆ ਵਾ, ਉੱਥੇ ਜਿਹੜੀ ਇੱਕ ਵਿਸ਼ਾਲ ਮੀਟਿੰਗ ਹੋਣ ਜਾ ਰਹੀ ਹੈ, ਜਿਹਦੇ ਵਿੱਚ ਸਮੁੱਚਾ ਪੰਜਾਬ ਦਾ ਵਾਲਮੀਕ ਸਮਾਜ, ਮਜ਼੍ਹਬੀ ਸਿੱਖ ਸਮਾਜ, ਰਵਿਦਾਸ ਸਮਾਜ ਤੇ ਹੋਰ ਜਿੰਨੇ ਵੀ ਸਮਾਜ ਨੇ ਉਹ ਸਾਡੇ ਉੱਥੇ ਪਹੁੰਚ ਰਹੇ ਨੇ।
ਤੁਸੀਂ ਮੈਂ ਬ- ਮਤਲਬ ਇਸ ਮੀਟਿੰਗ ਦੇ ਵਿੱਚ ਸਾਰਿਆਂ ਨੂੰ ਸੱਦਾ ਦਿੱਤਾ ਹੋਇਆ, ਕੋਈ ਵੀ ਆ ਸਕਦਾ ਹੈ?
ਜੀ ਬਿਲਕੁਲ, ਅਗਰ ਕੋਈ ਹੋਰ ਵੀ ਇਸ ਮੀਟਿੰਗ ਦੇ ਵਿੱਚ ਆਉਣਾ ਚਾਹੁੰਦਾ ਵਾ, ਮੇਰਾ ਸਤਿਕਾਰਯੋਗ ਵੀਰ ਕੋਈ ਸਿੱਖ ਸਮਾਜ ਵੱਲੋਂ ਆਉਣਾ ਚਾਹੁੰਦਾ, ਕੋਈ ਮੁਸਲਿਮ ਸਮਾਜ ਵੱਲੋਂ ਆਉਣਾ ਚਾਹੁੰਦਾ ਵਾ, ਕਿਸੇ ਵੀ ਸਮਾਜ ਦਾ ਜਿਹੜਾ ਬੰਦਾ ਵਾ ਉਹ ਇਸ ਮੀਟਿੰਗ ਦੇ ਵਿੱਚ ਪਹੁੰਚ ਸਕਦਾ ਵਾ।
ਜੀ, ਤੇ ਹੁਣ ਲੋਕਾਂ ਤੋਂ ਤੁਸੀਂ ਕੀ ਅਪੀਲ ਕਰੋਗੇ?
ਲੋਕਾਂ ਨੂੰ ਅਸੀਂ ਇਹੀ ਅਪੀਲ ਕਰਾਂਗੇ ਵੀ ਹਮੇਸ਼ਾ ਹੀ ਜਿਹੜੇ ਲੁਧਿਆਣੇ ਵਾਸੀ ਨੇ ਜਿਹੜਾ ਉਹ ਸਾਡਾ ਕੋਈ ਵੀ ਮੂਵਮੈਂਟ ਹੋਵੇ ਉਹ 'ਚ ਸਾਥ ਦਿੰਦੇ ਨੇ। ਸੋ ਅਸੀਂ ਉਹਨਾਂ ਦਾ ਵੀ ਧੰਨਵਾਦ ਜਤਾਇਆ ਸੀ ਸ਼ਾਮ ਨੂੰ, ਕਿਉਂਕਿ ਉਹਨਾਂ ਨੇ ਸੰਪੂਰਨ ਤੌਰ ਤੇ ਲੁਧਿਆਣੇ ਨੂੰ ਬੰਦ ਕੀਤਾ ਸੀ। ਤੇ ਅੱਗੇ ਲਈ ਇਹ ਵੀ ਮੈਂ ਲੋਕਾਂ ਤੋਂ ਇਹੀ ਅਰਦਾਸ ਕਰੂੰਗਾ, ਬੇਨਤੀ ਕਰੂੰਗਾ, ਇੱਕ ਆਸ ਅਸੀਂ ਉਹਨਾਂ ਤੋਂ ਮੰਗਦੇ ਹਾਂ ਵੀ ਜਿਹੜਾ ਬਾਬਾ ਸਾਹਿਬ ਨਾਲ ਹੋਇਆ ਵਾ ਉਹ ਕਿਸੇ ਹੋਰ ਧਰਮ ਦੇ ਜਿਹੜੇ ਆ ਵਿਅਕਤੀ ਦੇ ਜਿਹੜਾ ਗੁਰੂ ਦੇ ਨਾਲ ਨਾ ਹੋਵੇ, ਜਿਹੜਾ ਸਾਡੇ ਗੁਰੂ ਦੇ ਨਾਲ ਹੋਇਆ ਵਾ। ਸੋ ਅਸੀਂ ਤਾਂ ਇਹੀ ਕਵਾਂਗੇ ਵੀ ਸਾਡਾ ਇਹਦੇ ਵਿੱਚ ਵੱਧ ਚੜ੍ਹ ਕੇ ਸਾਥ ਦਿਓ ਤਾਂ ਕਿ ਜਿਹੜੀ ਇਹ ਲੜਾਈ ਆ ਆਪਾਂ ਹੋਰ ਜਿਹੜੀ ਜਿੱਤਣ ਲਈ ਸਾਨੂੰ ਆਸਾਨੀ ਹੋ ਸਕੇ।
ਬਹੁਤ ਬਹੁਤ ਸ਼ੁਕਰੀਆ ਸਰ ਆਪਣਾ ਕੀਮਤੀ ਸਮਾਂ ਦਿੱਤਾ।
Thank you.
ਇਹ ਸਨ ਅਮਨ ਬੱਸੀ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ ਤੇ ਦੋ ਫਰਵਰੀ ਨੂੰ ਅੰਮ੍ਰਿਤਸਰ ਵਿਖੇ ਬਹੁਤ ਵੱਡੀ ਇਹਨਾਂ ਵੱਲੋਂ ਮੀਟਿੰਗ ਕੀਤੀ ਜਾ ਰਹੀ ਹੈ, ਜਿਸ ਵਿੱਚ ਅੱਗੇ ਦੀ ਰਣਨੀਤੀ ਤੈਅ ਕੀਤੀ ਜਾਵੇਗੀ, ਕਿਉਂਕਿ ਲਗਾਤਾਰ ਜਿਹੜਾ ਦੋਸ਼ੀ ਹੈ ਉਸ ਦੇ ਖਿਲਾਫ ਐਨਐਸਏ ਲਗਾਉਣ ਦੀ ਮੰਗ ਕੀਤੀ ਜਾ ਰਹੀ ਹੈ, ਉਸ ਨੂੰ ਡਿਬਰੂਗੜ੍ਹ ਜੇਲ੍ਹ ਭੇਜਣ ਦੀ ਮੰਗ ਕੀਤੀ ਜਾ ਰਹੀ ਹੈ, ਲੇਕਿਨ ਹਲੇ ਤੱਕ ਇਸ ਦੇ ਲਈ ਕੋਈ ਫੈਸਲਾ ਨਹੀਂ ਆਇਆ ਹੈ, ਜਿਸ ਦੇ ਵ- ਜਿਸ ਦੇ ਰੋਸ ਵਜੋਂ ਲਗਾਤਾਰ ਵਾਲਮੀਕੀ ਸਮਾਜ ਤੇ ਹੋਰ ਸਮਾਜ ਦੇ ਵਿੱਚ ਕਾਫੀ ਜ਼ਿਆਦਾ ਰੋਸ ਪਾਇਆ ਜਾ ਰਿਹਾ ਹੈ। ਤੇ ਹੁਣ ਦੇਖਣ ਵਾਲੀ ਇਹ ਗੱਲ ਹੋਵੇਗੀ ਕਿ ਕਦੋਂ ਤੱਕ ਅ, ਇਸ ਵਿਅਕਤੀ ਤੇ ਐਨਐਸਏ ਲਗਾਈ ਜਾ- ਜਾਂਦੀ ਹੈ ਜਾਂ ਫਿਰ ਨਹੀਂ, ਤੇ ਅੱਗੇ ਜਾ ਕੇ ਮਾਹੌਲ ਕੀ ਕੁਝ ਹੋਣ ਵਾਲਾ ਹੈ। ਇੱਦਾਂ ਦੀ ਅਪਡੇਟਸ ਲਈ ਤੁਸੀਂ ਦੇਖਦੇ ਰਹੋ Punjab Headline. ਕੈਮਰਾ ਪਰਸਨ ਸਾਹਿਲ ਬਾਂਸਲ ਦੇ ਨਾਲ ਮੈਂ ਨਲਿਨੀ।